ਪਾਤਸ਼ਾਹ ਕਹਿੰਦੇ ਵੀ ਰਾਜ ਕਹਾਵੈ, ਰਾਜਾ ਕਹਾ ਰਿਹਾ, ਰਾਜ ਭਾਗ ਦਾ ਮਾਲਕ ਕਹਾ ਰਿਹਾ, ਤੇ ਸੌ ਕਰਮ ਕਮਾਵੈ, ਪਰ ਨਾਲ ਨਾਲ ਹਉਮੈ ਦੇ ਕਰਮ ਵੀ ਕਮਾ ਰਿਹਾ। ਕਿਉਂਕਿ ਰਾਜਾ ਹੋਵੇ ਤੇ ਹਉਮੈ ਨਾ ਕਰੇ, ਇਹ ਗੱਲ ਕਿਸੇ ਵਿਰਲੇ ਦੇ ਹਿੱਸੇ 'ਚ ਆਉਂਦੀ ਹੈ। ਹਾਂ, ਐਸਾ ਨਹੀਂ ਵੀ ਨਹੀਂ ਆਈ। ਇੱਥੇ ਰਾਜਾ ਹਰੀਸ਼ ਚੰਦਰ, ਰਾਜਾ ਜਨਕ, ਮਹਾਰਾਜਾ ਰਣਜੀਤ ਸਿੰਘ, ਕੁਛ ਰਾਜੇ ਉਂਗਲਾਂ ਤੇ ਗਿਣੇ ਜਾਣ ਵਾਲੇ ਨੇ ਜਿਹੜੇ ਰਾਜ ਕਮਾਉਂਦੇ ਸੀ ਪਰ ਹਉਮੈ 'ਚ ਕਰਮ ਨਹੀਂ ਸੀ ਕਰਦੇਗੇ। ਨਹੀਂ ਤੇ ਅੱਜ ਦੇ ਰਾਜੇ ਤੇ ਪਿੱਛੇ ਦੀਆਂ ਗੱਲਾਂ ਕਰ ਲਈਏ, ਹਉਮੈ ਤੋਂ ਬਿਨਾਂ ਦੂਜੀ ਗੱਲ ਹੀ ਕੋਈ ਨਹੀਂ ਆ। ਪਾਤਸ਼ਾਹ ਕਹਿੰਦੇ ਰਾਜ ਕਮਾਵੈ ਰਾਜ ਕਹਾਵੈ, ਹਉ ਕਰਮ ਕਮਾਵੈ, ਬਾਧਿਓ ਨਲਨੀ ਭਰਮ ਸੂਆ। ਤੇ ਬੰਨੇ ਪਏ ਨੇ ਆਪਣੇ ਰਾਜ ਭਾਗ ਦੇ ਨਾਲ, ਆਪਣੀਆਂ ਕੁਰਸੀਆਂ, ਆਪਣੇ ਅਹੁਦਿਆਂ ਦੇ ਨਾਲ ਕਿਵੇਂ ਬੱਝੇ ਪਏ ਨੇ। ਇੱਕ ਮਹਾਰਾਜ ਨੇ ਉਦਾਹਰਣ ਦਿੱਤੀ, ਨਲਨੀ ਭਰਮ ਸੂਆ। ਨਲਨੀ ਭਾਵ ਨਲਕੀ ਦੇ ਨਾਲ, ਉਸ ਨਲੀ ਦੇ ਨਾਲ ਜਿਵੇਂ ਸੂਆ ਤੋਤਾ ਜਿਹੜਾ ਉਹ ਬੱਝ ਗਿਆ। ਕਿਉਂਕਿ ਆਪ ਜੀ ਨੂੰ ਪਤਾ ਹੋਵੇਗਾ ਵੀ ਜਦੋਂ ਤੋਤੇ ਨੂੰ ਫੜਦੇ ਨੇ, ਚਲੋ ਅੱਜ ਕੱਲ੍ਹ ਆਪੋ ਆਪਣੀ ਤਕਨੀਕ ਹਰ ਬੰਦੇ ਦੇ ਕੋਲ, ਪੁਰਾਣੇ ਸਮਿਆਂ ਅੰਦਰ ਜਿਵੇਂ ਹਿਰਨ ਨੂੰ ਫੜਨ ਦੀ ਤਕਨੀਕ ਵੱਖਰੀ ਸੀ, ਕੰਡੇ ਹੇੜੇ ਦਾ ਸ਼ਬਦ ਵਜਾਉਣਾ, ਹਾਥੀ ਨੂੰ ਫੜਨ ਲਈ ਉਹ ਨਕਲੀ ਹਥਨੀ ਬਣਾਉਣੀ, ਟੋਇਆ ਪੁੱਟਣਾ, ਤੇ ਤੋਤੇ ਨੂੰ ਫੜਨ ਵਾਸਤੇ ਵੀ ਕੀ ਕਰਦੇ ਵੀ ਦੋ ਛੋਟੇ ਛੋਟੇ ਵਾਂਸ ਜੇ ਗੱਡਣੇ, ਨਿੱਕੇ ਨਿੱਕੇ ਗਿੱਠ, ਡੇਢ ਗਿੱਠ, ਦੋ ਗਿੱਠ ਦੇ, ਉਹਨਾਂ ਦੇ ਉੱਤੇ ਇੱਕ ਨਲੀ ਪਾਈਪ ਜਿਹਨੂੰ ਆਪਾਂ ਕਹਿ ਦਈਏ ਜਿਹੜੀ ਘੁੰਮਦੀ ਹੈ ਉਹ ਰੱਖ ਦੇਣੀ, ਤੇ ਥੱਲੇ ਕੁਛ ਦਾਣੇ ਜਿਹੜੇ ਨੇ ਅਨਾਰ ਦੇ ਖਿਲਾਰ ਦੇਣੇ, ਕਿਉਂਕਿ ਤੋਤੇ ਨੂੰ ਉਹ ਜ਼ਿਆਦਾ ਪਸੰਦ ਨੇ, ਤੇ ਕੋਲ ਇੱਕ ਬੱਠਲ ਪਾਣੀ ਦਾ ਭਰ ਕੇ ਰੱਖ ਦੇਣਾ। ਉਹ ਕੀ ਹੋਣਾ ਵੀ ਤੋਤੇ ਨੇ ਆ ਕੇ ਉਸ ਨਲਕੀ ਦੇ ਉੱਤੇ ਬਹਿਣਾ, ਤੇ ਜਦੋਂ ਉਹਨੇ ਬੈਠਣਾ ਤੇ ਸਾਹਮਣੇ ਉਹਦੇ ਦਾਣੇ ਪਏ ਹੋਣੇ ਅਨਾਰ ਦੇ, ਉਹਨੇ ਉਹਨਾਂ ਨੂੰ ਖਾਣ ਦੇ ਵਾਸਤੇ ਜਦੋਂ ਥੱਲੇ ਨੂੰ ਝੁਕਣਾ ਤੇ ਹੁਣ ਨਲਕੀ, ਉਹ ਨਲੀ ਜਿਹੜੀ ਹੈ ਪਾਈਪ ਜਿਹਨੂੰ ਕਹਿ ਲਈਏ, ਉਹ ਰੱਖੀ ਹੈ, ਤੇ ਉਹ ਇੱਕਦਮ ਉਹ ਘੁੰਮ ਗਈ, ਕਿਉਂਕਿ ਉਹਨੇ ਘੁੱਟ ਕੇ ਪੰਜੇ ਪਾਏ ਹੋਏ ਸੀਗੇ। ਜਦੋਂ ਥੱਲੇ ਨੂੰ ਝੁਕਿਆ ਤੇ ਆਪਣੇ ਵਜ਼ਨ ਦੇ ਨਾਲ ਹੀ ਉਹ ਥੱਲੇ ਨੂੰ ਹੋ ਗਿਆ ਤੇ ਉਹ ਘੁੰਮ ਗਈ। ਹੁਣ ਉਹਦਾ ਸਿਰ ਜਿਹੜਾ ਸੀ ਉਸ ਪਾਣੀ ਵਾਲੇ ਬੱਠਲ ਦੇ ਨਾਲ, ਭਾਂਡੇ ਨਾਲ ਜਾ ਕੇ ਲੱਗਾ, ਤੇ ਹੁਣ ਪੁੱਠੀਆਂ ਅੱਖਾਂ, ਤੇ ਉਹਨੂੰ ਇੰਜ ਲੱਗਦਾ ਵੀ ਮੈਂ ਕਿਸੇ ਸਮੁੰਦਰ ਦੇ ਉੱਤੇ ਲਮਕਦਾ ਪਿਆ, ਤੇ ਜੇ ਮੈਂ ਇਸ ਨਲਕੀ ਨੂੰ ਛੱਡਤਾ, ਪੰਜੇ ਢਿੱਲੇ ਕਰਤੇ, ਮੈਂ ਇਸ ਸਮੁੰਦਰ 'ਚ ਡਿੱਗਾਂਗਾ ਤੇ ਮੇਰੀ ਮੌਤ ਹੋ ਜਾਣੀ ਆ। ਬਸ ਇਸੇ ਤਰ੍ਹਾਂ ਹੀ ਸਾਡਾ ਹਾਲ ਸੰਸਾਰ ਦੇ ਅੰਦਰ, ਅਸੀਂ ਵੀ ਇਹਨਾਂ ਪਦਾਰਥਾਂ ਦੇ ਨਾਲ ਇੰਜ ਬੱਝੇ ਹਾਂ, ਆ ਪਰਿਵਾਰ ਆਦਿਕ, ਵਿਸ਼ੇ ਆਦਿਕ, ਇਸ ਨਲੀ ਨੂੰ ਅਸੀਂ ਇੰਜ ਪਕੜਿਆ ਵੀ ਜੇ ਅਸੀਂ ਛੱਡਤਾ ਤੇ ਪਤਾ ਨਹੀਂ ਸਾਡਾ ਕੀ ਹਾਲ ਹੋ ਜਾਏਗਾ। ਇਸੇ ਨੂੰ ਭਗਤ ਕਬੀਰ ਜੀ ਕਹਿੰਦੇ ਨੇ ਕਿ ਜਿਉ ਨਲਨੀ ਸੂਟਾ ਗਹਿਓ ਮਨ ਬਉਰਾ ਰੇ ਮਾਇਆ ਇਹੋ ਵਿਵਹਾਰ। ਕਿ ਮਨ ਵੀ ਇੰਜ ਹੀ ਬੌਰਾ ਹੈ, ਜਿਵੇਂ ਉਸ ਤੋਤੇ ਨੇ ਉਸ ਨਲੀ ਨੂੰ ਫੜਿਆ ਤੇ ਉਹ ਵੀ ਭਰਮ ਦੇ ਵਿੱਚ ਹੀ ਪਿਆ ਆ ਵੀ ਜੇ ਛੱਡਤਾ ਤੇ ਪਤਾ ਨਹੀਂ ਕੀ ਹੋ ਜਾਏਗਾ। ਮਾਇਆ ਇਹੋ ਵਿਵਹਾਰ, ਇਹੀ ਮਾਇਆ ਦਾ ਵਿਵਹਾਰ ਹੈ, ਇਹ ਸਾਡਾ ਵਿਵਹਾਰ ਹੈ। ਤਾਂ ਪਾਤਸ਼ਾਹ ਕਹਿੰਦੇ ਬਾਧਿਓ ਜਿਉ ਨਲਨੀ ਭਰਮ ਸੂਆ, ਕਿ ਰਾਜ ਭਾਗ ਕਮਾ ਰਿਹਾ। ਇੱਥੇ ਇਕੱਲੇ ਰਾਜੇ ਦੀ ਗੱਲ ਨਹੀਂ, ਰਾਜਾ ਜ਼ਿਆਦੇ ਪਰਿਵਾਰਾਂ ਦਾ ਮੁਖੀ ਹੈ, ਉਹਦੇ ਅੰਡਰ 100, 200, 1000 ਪਰਿਵਾਰ ਆ ਰਿਹਾ। ਭਾਈ ਆਪਾਂ ਸਾਰੇ ਹੀ ਰਾਜੇ ਹੁੰਨੇ ਆ, ਕਿਉਂਕਿ ਹਰ ਬੰਦਾ ਆਪਣੇ ਪਰਿਵਾਰ ਦਾ ਮੁਖੀ ਹੈ ਤੇ ਜਿਹੜਾ ਆਪਣੇ ਪਰਿਵਾਰ ਦਾ ਮੁਖੀ ਉਹ ਆਪਣੇ ਆਪ ਵਿੱਚ ਰਾਜਾ ਬਣਿਆ ਫਿਰਦਾ। ਤੇ ਇਸ ਤਰ੍ਹਾਂ ਹਰ ਬੰਦਾ ਹੀ ਆਪਣੇ ਰਾਜ ਆਪਣੇ ਪਰਿਵਾਰ ਨਾਲ ਬੱਝਾ ਹੋਇਆ ਤੇ ਉਸ ਤੋਤੇ ਦੀ ਤਰ੍ਹਾਂ ਇੱਕ ਭਰਮ ਵਿੱਚ ਪੈ ਕੇ ਕਰਮ ਕਮਾ ਰਿਹਾ ਹੈ।